ਹਾਂ ਇਹ ਉਧਰੋਂ ਬਾਈ ਤਕਰੀਬਨ ਪਹਿਲਾਂ ਤਾਂ 40-50 ਛੱਡੇ ਇਹਨਾਂ ਨੇ ਫਿਰ ਨੌਜਵਾਨ ਕਹਿੰਦੇ ਹੋਰ ਦਿੱਟੋ ਕਹਿੰਦੇ ਅਸੀਂ ਨਹੀਂ ਰੱਜੇ ਆਏ ਕਿ ਹੋਰ ਦਿੱਟੋ ਸਾਡੇ ਚ ਬਹੁਤ ਜਨੂੰਨ ਆ ਉਹਨਾਂ ਨੇ ਬਾਈ ਫੇਰ 40-50 ਤਕਰੀਬਨ 100 ਤੋਂ ਵੱਧ ਇਹਨਾਂ ਨੇ ਗਏ ਛੱਡੇ ਆ ਅੱਛਾ ਇਹ ਸੋ ਬੱਚਿਆ ਕਿਵੇਂ ਜਾ ਸਕਿਆ ਇਹ ਤਾਂ ਬੱਚਿਆ ਹੀ ਦੇਖੋ ਪਏ ਪਟਾਕੇ ਵੱਜਣ ਤੋਂ ਪਹਿਲਾਂ ਤਾਂ ਇਹਨੂੰ ਹੱਥ ਨਾ ਪਾਓ ਇੱਕ ਨਿਹੰਗ ਸਿੰਘ ਨੇ ਇੱਥੇ ਹੱਥ ਪਾ ਲਿਆ ਉਹਦਾ ਵਿਚਾਰੇ ਦਾ ਹੱਥ ਚਲਿਆ ਗਿਆ ਲਹੂ ਹੀ ਲਹੂ ਹੋ ਗਿਆ ਉਹਦੇ ਹੱਥ ਬੰਬ ਵੱਜਣ ਤੋਂ ਪਹਿਲਾਂ ਕਦੇ ਨਾ ਹੱਥ ਪਾਓ ਇਹਨੂੰ ਜਦੋਂ ਇਹਦਾ ਪਟਾਕਾ ਵੱਜ ਗਿਆ ਇਹਦਾ ਧੂਆਂ ਬਹੁਤ ਹੁੰਦਾ ਗਿੱਲੀ ਬੌਰੀ ਕਰੋ ਇੱਕ ਗਿੱਲੀ ਬੌਰੀ ਨਾਲ ਇਹ ਬੰਬ ਟਾਕ ਦਿਓ ਇੱਕ ਤੁਸੀਂ ਆਪਣੇ ਜੇਬ ਦੇ ਵਿੱਚ ਨੂਨ ਰੱਖੋ ਕਿਉਂਕਿ ਸਾਹ ਔੜ ਔਖਾ ਹੋ ਜਾਂਦਾ ਉਸ ਮੌਕੇ ਤੇ ਉਸ ਤੋਂ ਬਾਅਦ ਥੋੜਾ ਜਿਹਾ ਨੂਨ ਚਟੋ ਨੂਨ ਚਟੋ ਇਸ ਤੋਂ ਬਾਅਦ ਜਿਹੜਾ ਅੱਖਾਂ ਨਾਲੋ ਤੁਸੀਂ ਕਿਉਂਕਿ ਡੈਮੇਜ ਹੋ ਸਕਦੇ ਨੇ ਅੱਖਾਂ ਇਹਨਾਂ ਨੂੰ ਜਰਨਾ ਸਿੱਕੋ ਥੋੜਾ ਜਿਹਾ ਗਿੱਲਾ ਕਪੜਾ ਕਰਕੇ ਹਲਕਾ ਹਲਕਾ ਮਾਰ ਲਓ ਹੁਣ ਮੇਰੀ ਜੇਬ ਚ ਰਮਾਨ ਹੁਣ ਇੱਕ ਜਿੱਲਾ ਕੀਤਾ ਹੋਇਆ ਦੇਖ ਲਓ ਇਹ ਮੈਂ ਗਿੱਲਾ ਕਰਕੇ ਰੱਖਿਆ ਹੋਇਆ ਖਤੇ ਮਾਨ ਨੂੰ ਜਿਹੜੀ ਆ ਬੋਰੀਆਂ ਨੇ ਸਾਰੇ ਨੌਜਵਾਨ ਜਿੰਨੇ ਵੀ ਨੇ ਇਹ ਗਿੱਲੀਆਂ ਬੋਰੀਆਂ ਕਰਕੇ ਰੱਖਣਾ ਪਟਾਕੇ ਵੱਜਣ ਤੋਂ ਬਾਅਦ ਉੱਪਰ ਰੱਖਿਓ ਉਸ ਤੋਂ ਪਹਿਲਾਂ ਬੰਬ ਨੂੰ ਹੱਥ ਨਾ ਪਾਇਓ ਨਹੀਂ ਤੁਹਾਡੇ ਹੱਥ ਜਾਂ ਤੁਹਾਡਾ ਕੋਈ ਅੰਗ ਜਾ ਸਕਦਾ ਮੈਂ ਬਾਰ ਬਾਰ ਅਪੀਲ ਕਰਦਾ ਪਟਾਕਾ ਵੱਜਣ ਤੋਂ ਪਹਿਲਾਂ ਬੰਬ ਵੱਜਣ ਤੋਂ ਪਹਿਲਾਂ ਇਹਦੀ ਆਵਾਜ਼ ਤੋਂ ਪਹਿਲਾਂ ਨਾ ਹੱਥ ਪਾਇਓ ਅੱਛਾ ਕਿੰਨੇ ਕ ਬੰਬ ਨੇ ਜਿਹੜੇ ਤੁਸੀਂ ਡਿਫਿਊਜ਼ ਕਰਤੇ ਐਵੇਂ ਮੈਂ ਤਕਰੀਬਨ 8-9 ਬੰਬ ਡਿਫਿਊਜ਼ ਕਰਤੇ ਉਹਨਾਂ ਦੇ ਉੱਪਰ ਬੋਰੀ ਸਿੱਟੀ ਆ ਇੱਕ ਤਾਂ 3-4 ਬੰਬ ਪਏ ਦੀ ਉਹਨਾਂ ਤੇ ਬੋਰੀ ਟੱਕਿਆ ਆ ਫਿਰ ਬੋਰੀ ਇੱਕ ਉਹ ਉੱਥੇ ਗਟਰ ਦੇ ਹੇਠਾਂ ਤੇ ਉਹ ਤੇ ਟੱਕਿਆ ਫਿਰ 2-3 ਚੱਲਿਆ ਉਹਨਾਂ ਤੇ